ਪੰਜਾਬ ਦੇ ਵਿੱਚ ਖੁੱਲਣ ਜਾ ਰਹੇ ਨੇ ਡੌਗ ਸ਼ੈਲਟਰ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਲਗਾਤਾਰ ਵੱਧਦੇ ਹੋਏ ਡੌਗ ਬਾਈਟਸ ਦੇ ਮਾਮਲਿਆਂ ਨੂੰ ਦੇਖਦੇ ਹੋਏ ਹੁਣ PunjabSarkar ਇੱਕ ਵੱਡਾ ਕਦਮ ਚੁੱਕਣ ਜਾ ਰਹੀ ਹੈ। ਪੂਰੇ ਪੰਜਾਬ ਦੇ ਵਿੱਚ ਹੁਣ ਦੱਸ ਦਈਏ ਕਿ ਲਗਭਗ 52 ਦੇ ਕਰੀਬ ਡੌਗ ਸ਼ੈਲਟਰਸ ਖੁੱਲਣ ਜਾ ਰਹੇ ਨੇ। ਪੰਜਾਬ ਦੇ ਕੁਝ ਜ਼ਿਲ੍ਹਿਆਂ ਵਿੱਚ ਇਸ ਦੀ ਸ਼ੁਰੂਆਤ ਕੀਤੀ ਜਾਏਗੀ। ਦੱਸ ਦਈਏ ਕਿ ਲਗਾਤਾਰ ਦੇਖਿਆ ਜਾਵੇ ਤਾਂ ਪੰਜਾਬ ਦੇ ਵਿੱਚ ਸਟਰੀਟ Dogs ਦੀ ਵੱਧਦੀ ਗਿਣਤੀ ਅਤੇ ਡੌਗ ਬਾਈਟਸ ਦੇ ਵੱਧਦੇ ਮਾਮਲਿਆਂ ਨੂੰ ਦੇਖਦੇ ਹੋਏ ਹੁਣ PunjabSarkar ਨੇ ਇਹ ਫੈਸਲਾ ਲਿਆ ਹੈ ਕਿ ਸੂਬੇ ਭਰ ਦੇ ਕੁਝ ਜ਼ਿਲ੍ਹਿਆਂ ਵਿੱਚ ਪਹਿਲਾਂ ਇਸ ਦੀ ਸ਼ੁਰੂਆਤ ਕੀਤੀ ਜਾਵੇਗੀ। ਦੱਸ ਦਈਏ ਕਿ 2025 ਦੀ ਰਿਪੋਰਟ ਦੇ ਮੁਤਾਬਿਕ ਇਹ ਸਾਬਿਤ ਹੋਇਆ ਕਿ ਪੂਰੇ ਪੰਜਾਬ ਦੇ ਵਿੱਚ 3 ਲੱਖ ਦੇ ਕਰੀਬ ਸਟਰੀਟ Dogs ਨੇ, ਜੋ ਕਿ ਲਗਾਤਾਰ ਬਜ਼ੁਰਗਾਂ, ਬੱਚਿਆਂ ਅਤੇ ਰਾਹਗੀਰਾਂ ਨੂੰ ਆਪਣਾ ਸ਼ਿਕਾਰ ਬਣਾ ਰਹੇ ਨੇ, ਜਿਸ ਤੋਂ ਬਾਅਦ ਹੁਣ ਫੈਸਲਾ ਲਿਆ ਗਿਆ ਹੈ ਕਿ ਲਗਾਤਾਰ ਵੱਧਦੇ ਹੋਏ ਡੌਗ ਬਾਈਟਸ ਦੇ ਮਾਮਲਿਆਂ ਨੂੰ ਦੇਖਦੇ ਹੋਏ ਹੁਣ ਪੰਜਾਬ ਦੇ ਕੁਝ ਜ਼ਿਲ੍ਹਿਆਂ ਦੇ ਵਿੱਚ ਜੋ ਹੈ ਡੌਗ ਸ਼ੈਲਟਰ ਖੋਲ੍ਹੇ ਜਾਣਗੇ। ਦੱਸ ਦਈਏ ਕਿ ਇਸ ਦੀ ਸ਼ੁਰੂਆਤ ਪਹਿਲੇ ਚਰਨ ਦੇ ਵਿੱਚ ਡੌਗ ਸ਼ੈਲਟਰਸ ਦੀ ਸ਼ੁਰੂਆਤ ਅੰਮ੍ਰਿਤਸਰ, ਲੁਧਿਆਣਾ, ਬਠਿੰਡਾ, ਪਟਿਆਲਾ ਤੋਂ ਕੀਤੀ ਜਾਵੇਗੀ। ਇਸ ਤੋਂ ਬਾਅਦ ਪੰਜਾਬ ਦੇ ਹੋਰ ਜ਼ਿਲ੍ਹਿਆਂ ਦੇ ਵਿੱਚ ਵੀ ਇਸ ਤਰ੍ਹਾਂ ਹੀ ਡੌਗ ਸ਼ੈਲਟਰ ਖੋਲ੍ਹੇ ਜਾਣਗੇ। ਲਗਾਤਾਰ ਡੌਗ ਬਾਈਟਸ ਦੇ ਮਾਮਲੇ ਪੂਰੇ ਪੰਜਾਬ ਦੇ ਵਿੱਚ ਵੱਧਦੇ ਹੋਏ ਦਿਖਾਈ ਦੇ ਰਹੇ ਸੀ, ਜਿਸ ਦੇ ਨਾਲ ਸਿਹਤ ਸੇਵਾਵਾਂ ਦੇ ਉੱਤੇ ਵੀ ਭਾਰ ਜੋ ਸੀ ਲਗਾਤਾਰ ਵੱਧ ਰਿਹਾ ਸੀ। ਤਾਂ ਹੁਣ PunjabSarkar ਨੇ ਇਹ ਕਿਹਾ ਹੈ ਕਿ ਸਿਰਫ Dogs ਦੀ ਨਸਬੰਦੀ ਕਰ ਦੇਣਾ ਇਸ ਸਮੱਸਿਆ ਦਾ ਹੱਲ ਨਹੀਂ ਹੈ, ਬਲਕਿ ਹੁਣ ਜੋ ਵੀ ਅਵਾਰਾ ਕੁੱਤੇ ਦੇਖੇ ਜਾਣਗੇ, ਉਹਨਾਂ ਨੂੰ ਡੌਗ ਸ਼ੈਲਟਰ ਦੇ ਵਿੱਚ ਭੇਜਿਆ ਜਾਵੇਗਾ। ਲਗਾਤਾਰ ਟ੍ਰੇਨਡ ਸਟਾਫ, ਜੋ ਡੌਗ ਸ਼ੈਲਟਰ ਦੇ ਵਿੱਚ ਟ੍ਰੇਨਡ ਸਟਾਫ ਰੱਖਿਆ ਜਾਵੇਗਾ, ਉਹ ਇਹਨਾਂ ਕੁੱਤਿਆਂ ਦੀ ਨਿਗਰਾਨੀ ਕਰਨਗੇ, ਉਹਨਾਂ ਦੇ ਖਾਣ ਪੀਣ, ਉਹਨਾਂ ਦੀ ਸਾਫ਼ ਸਫਾਈ, ਉਹਨਾਂ ਦੀ ਕੋਈ ਵੀ ਬਿਮਾਰੀ, ਉਸ ਤੋਂ ਉਹਨਾਂ ਨੂੰ ਨਿਜਾਤ ਦਿਲਾਉਣਾ, ਇਸ ਸਭ ਦੀ ਜੋ ਹੈ ਟ੍ਰੇਨਡ ਸਟਾਫ ਦੇ ਵੱਲੋਂ ਪੂਰੀ ਨਿਗਰਾਨੀ ਕੀਤੀ ਜਾਵੇਗੀ, ਜਿਸ ਤੋਂ ਬਾਅਦ ਡੌਗ ਸ਼ੈਲਟਰ ਦੇ ਵਿੱਚ ਇਹਨਾਂ ਸਟਰੀਟ Dogs ਨੂੰ ਭੇਜਿਆ ਜਾਵੇਗਾ। ਤਾਂ ਹੁਣ ਦੱਸ ਦਈਏ ਕਿ ਡੌਗ ਸ਼ੈਲਟਰ 52 ਦੇ ਕਰੀਬ ਪੰਜਾਬ ਦੇ ਪਹਿਲਾਂ ਕੁਝ ਜ਼ਿਲ੍ਹਿਆਂ ਦੇ ਵਿੱਚ ਡੌਗ ਸ਼ੈਲਟਰ ਖੋਲ੍ਹੇ ਜਾਣਗੇ। ਇਸ ਦੇ ਨਾਲ ਕੀ ਹੋਵੇਗਾ? ਸਭ ਤੋਂ ਪਹਿਲਾਂ ਤੇ ਉਹ ਲੋਕ ਜੋ ਸਵੇਰੇ ਸੈਰ ਕਰਨ ਜਾਂਦੇ ਨੇ, ਲਗਾਤਾਰ ਡੌਗ ਬਾਈਟਸ ਦਾ ਸ਼ਿਕਾਰ ਹੋ ਜਾਂਦੇ ਨੇ, ਕਈ ਵਾਰ ਰਾਹਗੀਰ ਵੀ ਇਸ ਦਾ ਸ਼ਿਕਾਰ ਹੋ ਜਾਂਦੇ ਨੇ, ਤਾਂ ਉਹਨਾਂ ਲੋਕਾਂ ਨੂੰ ਇਸ ਸਭ ਤੋਂ ਨਿਜਾਤ ਮਿਲੇਗੀ। ਦੂਜੇ ਪਾਸੇ ਗੱਲ ਕਰ ਲੈਂਦੇ ਹਾਂ ਪਸ਼ੂ ਪ੍ਰੇਮੀਆਂ ਦੀ, ਯਾਨੀ ਕਿ ਡੌਗ ਲਵਰਸ ਦੀ। ਡੌਗ ਲਵਰਸ ਨੇ ਹਾਲਾਂਕਿ ਪਹਿਲਾਂ ਜਦੋਂ ਸੁਪਰੀਮ ਕੋਰਟ ਦਾ ਫੈਸਲਾ ਆਇਆ ਸੀ ਡੌਗ ਸ਼ੈਲਟਰ ਬਣਾਉਣ ਦਾ, ਤਾਂ ਉਹਨਾਂ ਨੇ ਇਸ ਦਾ ਸਖਤ ਵਿਰੋਧ ਕੀਤਾ ਸੀ, ਲੇਕਿਨ ਹੁਣ ਪੰਜਾਬ ਦੇ ਵਿੱਚ ਡੌਗ ਸ਼ੈਲਟਰ ਖੁੱਲਣ ਦੇ ਨਾਲ ਪਸ਼ੂ ਪ੍ਰੇਮੀਆਂ ਵੀ ਜੋ ਨੇ ਉਹ ਇਸ ਦਾ ਸਾਥ ਦੇਣਗੇ, ਇਸ ਸਰਕਾਰ ਦੇ ਇਸ ਫੈਸਲੇ ਦਾ ਸਾਥ ਦੇਣਗੇ, ਕਿਉਂਕਿ ਇਸ ਦੇ ਨਾਲ ਜੋ ਹੈ ਸਟਰੀਟ Dogs ਨੇ, ਉਹਨਾਂ ਦੀ ਪੂਰੀ ਤਰ੍ਹਾਂ ਰੱਖਿਆ ਕੀਤੀ ਜਾਵੇਗੀ। ਕਈ ਵਾਰ ਕੀ ਹੁੰਦਾ ਹੈ ਕਿ ਦੇਖਿਆ ਜਾਵੇ ਤਾਂ ਸੜਕਾਂ ਤੇ ਸਟਰੀਟ Dogs ਬਿਮਾਰ ਪਏ ਹੋਏ ਦਿਖਾਈ ਦਿੰਦੇ ਨੇ, ਤਾਂ ਆਸ-ਪਾਸ ਬਹੁਤ ਸਾਰੀਆਂ ਬਿਮਾਰੀਆਂ ਫੈਲਦੀਆਂ ਨੇ। ਰੇਬੀਜ਼ ਦਾ ਬਹੁਤ ਸਾਰੇ ਲੋਕ ਸ਼ਿਕਾਰ ਹੋ ਜਾਂਦੇ ਨੇ ਜਦੋਂ ਅਵਾਰਾ ਕੁੱਤਿਆਂ ਦੇ ਕੱਟਣ ਦੇ ਮਾਮਲੇ ਸਾਹਮਣੇ ਆਉਂਦੇ ਨੇ। ਤਾਂ ਇਹ ਸਿਲਸਿਲਾ ਲਗਾਤਾਰ ਰੁਕ ਨਹੀਂ ਰਿਹਾ ਸੀ। ਪੰਜਾਬ ਦਾ ਕੋਈ ਵੀ ਪਿੰਡ ਤੇ ਪੰਜਾਬ ਦਾ ਕੋਈ ਵੀ ਸ਼ਹਿਰ ਦੇਖ ਲਓ, ਜਿੱਥੇ ਡੌਗ ਬਾਈਟਸ ਦੇ ਮਾਮਲੇ ਲਗਾਤਾਰ ਸਾਹਮਣੇ ਆ ਰਹੇ ਸੀ, ਜਿਸ ਤੋਂ ਬਾਅਦ ਹੁਣ PunjabSarkar ਨੇ ਇਹ ਫੈਸਲਾ ਲਿਆ ਹੈ ਕਿ ਡੌਗ ਸ਼ੈਲਟਰ ਪੰਜਾਬ ਦੇ ਵਿੱਚ ਸੂਬੇ ਭਰ ਦੇ ਵਿੱਚ 52 ਦੇ ਕਰੀਬ ਡੌਗ ਸ਼ੈਲਟਰ ਖੋਲ੍ਹੇ ਜਾਣਗੇ, ਜਿੱਥੇ 3 ਲੱਖ ਦੇ ਕਰੀਬ ਸਟਰੀਟ Dogs ਨੂੰ ਭੇਜਿਆ ਜਾਵੇਗਾ ਤੇ ਉਹਨਾਂ ਦਾ ਪ੍ਰੋਪਰ ਇਲਾਜ ਕੀਤਾ ਜਾਵੇਗਾ। ਉਹਨਾਂ ਦੇ ਰਹਿਣ ਸਹਿਣ, ਖਾਣ ਪੀਣ ਦਾ ਪੂਰੀ ਤਰ੍ਹਾਂ ਪ੍ਰਬੰਧ ਕੀਤਾ ਜਾਵੇਗਾ। ਟ੍ਰੇਨਡ ਸਟਾਫ ਉੱਥੇ ਮੌਜੂਦ ਹੋਵੇਗਾ। ਦੱਸ ਦੇਈਏ ਕਿ ਲੋਕਲ ਬਾਡੀ ਮਿਨਿਸਟਰ ਸੰਜੀਵ ਅਰੋੜਾ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ ਤੇ ਇਸ ਦੇ ਨਾਲ ਹੀ ਕਿਹਾ ਗਿਆ ਹੈ ਕਿ ਸਰਕਾਰ ਦੇ ਇਸ ਫੈਸਲੇ ਦੇ ਨਾਲ ਜੋ ਲੋਕ ਨੇ, ਉਹਨਾਂ ਨੂੰ ਵੀ ਡੌਗ ਬਾਈਟਸ ਤੋਂ ਨਿਜਾਤ ਮਿਲੇਗੀ ਤੇ ਇਸ ਦੇ ਨਾਲ ਨਾਲ ਹੀ ਪਸ਼ੂ ਪ੍ਰੇਮੀਆਂ ਵਿੱਚ ਵੀ ਇਸ ਫੈਸਲੇ ਤੋਂ ਬਾਅਦ ਕਾਫੀ ਖੁਸ਼ੀ ਦੀ ਲਹਿਰ ਹੈ।